mansa ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ mansa ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਤੂੜੀ ਦੀਆਂ ਟਰਾਲੀਆਂ ਭਰ ਕੇ ਹੜ੍ਹ ਪੀੜਤਾਂ ਲਈ mansa, ਬਠਿੰਡੇ ਤੋਂ ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਦੀ ਮਾਰ ਹੇਠਾਂ ਆਏ ਪਿੰਡਾਂ ਦੇ ਕਣਕ, ਤੂੜੀ ਤੇ ਕੱਪੜੇ, ਰਾਸ਼ਨ ਦਾ ਸਮਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਭੇਜਿਆ ਜਾ ਰਿਹਾ ਹੈ। mansa ਤੋਂ ਪੱਤਰਕਾਰ ਬਿੱਟੂ ਬੁਢਲਾਡਾ ਦੀ ਖਾਸ ਰਿਪੋਰਟ।
ਹਾਂਜੀ, ਕੀ ਨਾਮ ਹੈ ਜੀ?
ਮੈਂ ਰਾਮ ਸਿੰਘ ਭੈਣੀ ਬਾਗਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ mansa.
ਹਾਂਜੀ, ਅੱਜ ਪ੍ਰਧਾਨ ਜੀ ਆਪਣੇ mansa ਜ਼ਿਲ੍ਹੇ ਵੱਲੋਂ ਕਿੰਨੇ ਟਰੈਕਟਰ ਜਾ ਰਹੇ ਆ ਜੀ ਤੂੜੀ ਤੇ?
ਅਸੀਂ ਜਿਹੜਾ ਸੂਬਾ ਪੱਧਰ ਤੇ ਮਤਲਬ ਫੈਸਲਾ ਹੋਇਆ ਸਾਡੀ ਸੂਬਾ ਕਮੇਟੀ ਦਾ ਕਿ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਇਆ ਉਹਨਾਂ ਦੇ ਵਾਸਤੇ ਕਣਕ, ਤੂੜੀ, ਕੱਪੜੇ, ਹੋਰ ਹਰਾ ਚਾਰਾ ਜਿਹੜਾ ਲੈ ਕੇ ਜਾਣ ਦਾ, ਸਾਡੀ mansa ਜ਼ਿਲ੍ਹਾ, ਬਠਿੰਡਾ, ਫਰੀਦਕੋਟ ਤੇ ਮੁਕਤਸਰ, ਇਹਨਾਂ ਜ਼ਿਲ੍ਹਿਆਂ 'ਚੋਂ ਅਸੀਂ ਫਾਜ਼ਿਲਕੇ ਪਹਿਲਾਂ ਕਣਕ ਵੀ ਮਤਲਬ ਛੱਡ ਕੇ ਆਏ ਹਾਂ। mansa ਦੇ ਵਿੱਚੋਂ 3000 ਮਣ ਕਣਕ ਅਸੀਂ ਉਹ ਹੜ੍ਹ ਪੀੜਤ ਇਲਾਕੇ 'ਚ ਵੰਡ ਕੇ ਆਏ ਤੇ ਅੱਜ ਅਸੀਂ ਘੱਟੋ ਘੱਟ 25 ਟਰਾਲੀਆਂ ਦੇ ਲਗਭਗ ਪੂਰੇ ਜ਼ਿਲ੍ਹੇ ਦੇ ਵਿੱਚੋਂ ਇਹ ਤੂੜੀ ਹੈ ਜਿਹੜੇ ਪਸ਼ੂਆਂ ਵਾਸਤੇ, ਜਿਹੜੇ ਹੜ੍ਹਾਂ ਦੇ ਵਿੱਚ ਉੱਥੇ ਨੁਕਸਾਨ ਹੋ ਗਿਆ, ਤੂੜੀਆਂ ਵੀ ਗਲ ਗਈਆਂ, ਅਸੀਂ ਫਾਜ਼ਿਲਕਾ ਜ਼ਿਲ੍ਹੇ ਦੇ ਉਹਨਾਂ ਪਿੰਡਾਂ ਦੇ ਵਿੱਚ ਲੈ ਕੇ ਜਾਣੀ ਹੈ। ਅੱਜ ਅਸੀਂ ਭਰ ਕੇ ਟਰਾਲੀਆਂ ਖੜਾ ਰਹੇ ਹਾਂ। ਕੱਲ੍ਹ ਨੂੰ ਸੁਬਾਹ ਹੈ ਜਿਹੜੇ ਅਸੀਂ ਉਹਨਾਂ ਪਿੰਡਾਂ ਵੱਲ ਚਾਲੇ ਪਾਵਾਂਗੇ ਜਿੱਥੇ ਦੂਸਰੇ ਜ਼ਿਲ੍ਹੇ ਦੀਆਂ ਟਰਾਲੀਆਂ, ਮਤਲਬ ਸੈਂਕੜਿਆਂ ਦੀ ਗਿਣਤੀ 'ਚ ਟਰਾਲੀਆਂ ਜਿਹੜੀਆਂ ਤੂੜੀ ਲੈ ਕੇ ਜਾ ਰਹੀਆਂ ਉਹਨਾਂ ਹੜ੍ਹ ਪੀੜਤਾਂ ਨੂੰ।
ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹੈਗਾ ਜੀ ਜੋਗਿੰਦਰ ਸਿੰਘ ਦਿਆਲਪੁਰਾ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ mansa, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਹਾਂਜੀ, ਅੱਜ ਗੁਰਨੇ ਪਿੰਡ ਵਿੱਚੋਂ ਕਿੰਨੀਆਂ ਟਰੈਲੀਆਂ ਕਿਹੜੇ ਜ਼ਿਲ੍ਹੇ 'ਚ ਜਾ ਰਹੀਆਂ?
ਗੁਰਨੇ ਪਿੰਡ ਚੋਂ 20 ਟਰੈਲੀਆਂ ਜਿਹੜੀਆਂ ਤੂੜੀ ਦੀਆਂ, ਉਹ ਅਸੀਂ ਭਰ ਕੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਹੜ੍ਹ ਪੀੜਤ ਲੋਕਾਂ ਦੀ ਮਦਦ ਵਾਸਤੇ ਲੈ ਕੇ ਜਾ ਰਹੇ ਹਾਂ, ਕਿਉਂਕਿ mansa ਦੇ ਪੂਰੇ ਜ਼ਿਲ੍ਹੇ ਚੋਂ ਤੂੜੀ ਲੈ ਕੇ ਜਾਣੀ ਹੈ ਤੇ ਕੱਲ੍ਹ ਨੂੰ ਅਸੀਂ ਬਠਿੰਡੇ ਦੇ ਵਿੱਚ, ਬਠਿੰਡਾ ਤੇ mansa ਇਹਨਾਂ ਦੋਨੇ ਜ਼ਿਲ੍ਹਿਆਂ ਦੀਆਂ ਟਰਾਲੀਆਂ ਜਿਹੜੀਆਂ ਇਕੱਠੀਆਂ ਕਰਕੇ ਇਹਨਾਂ ਦਾ ਕਾਫਲਾ ਜਿਹੜਾ ਉਹ ਬਠਿੰਡੇ ਤੋਂ ਕੱਲ੍ਹ ਨੂੰ ਤਕਰੀਬਨ 10 ਕੁ ਵਜੇ ਅਸੀਂ ਫਾਜ਼ਿਲਕਾ ਦੇ ਵੱਲ ਰਵਾਨਾ ਕਰਾਂਗੇ, ਕਿਉਂਕਿ ਜਥੇਬੰਦੀ ਦੇ ਵੱਲੋਂ ਇਹ ਪੂਰੀ ਤਰ੍ਹਾਂ ਜਦੋਂ ਤੋਂ ਹੜ੍ਹ ਪੀੜਤ ਲੋਕਾਂ ਤੇ ਇਹ ਸਮੱਸਿਆ ਬਣੀ ਹੈ, ਉਸ ਸਮੇਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਜਿੰਨੇ ਵੀ ਪੰਜਾਬ ਲੈਵਲ ਦੇ ਪ੍ਰੋਗਰਾਮ ਉਲੀਕੇ ਹੋਏ ਸੀ ਉਹ ਸਾਰੇ ਰੱਦ ਕਰਕੇ ਸਿਰਫ ਹੜ੍ਹ ਪੀੜਤ ਲੋਕਾਂ ਦੀ ਮਦਦ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਮਿਸ਼ਨ ਹੈ ਉਹ ਜਥੇਬੰਦੀ ਨੇ ਮਤਲਬ ਲਿਆਂਦਾ ਹੈਗਾ। ਉਹ ਮਿਸ਼ਨ ਦੇ ਤਹਿਤ ਅਸੀਂ ਪਹਿਲਾਂ ਕਣਕ ਵੀ ਵੰਡੀ ਹੈ, ਫਾਜ਼ਿਲਕਾ ਦੇ ਵਿੱਚ ਵੀ ਕਣਕ ਅਸੀਂ ਵੰਡ ਕੇ ਆਏ ਹਾਂ, ਪਹਿਲੀ ਕਿਸ਼ਤ ਅਸੀਂ ਵੰਡ ਕੇ ਆਏ ਹਾਂ, ਦੂਜੀ ਕਿਸ਼ਤ ਅਸੀਂ ਤੂੜੀ ਦੀ ਲਿਜਾ ਰਹੇ ਹਾਂ, ਤੂੜੀ ਵੰਡਾਂਗੇ ਕੱਲ੍ਹ ਨੂੰ ਲਿਜਾ ਕੇ। ਉਦੋਂ ਬਾਅਦ 5 ਤਰੀਕ ਨੂੰ ਅਸੀਂ ਜਿਹੜੇ ਕੱਪੜਾ ਲੀੜਾ ਸਾਰਾ ਉਹ ਲੈ ਕੇ ਜਾਵਾਂਗੇ ਉਹਨਾਂ ਦੀ, ਉਹ ਵੀ ਮਤਲਬ ਉੱਥੇ ਹੜ੍ਹ ਪੀੜਤ ਲੋਕਾਂ ਨੂੰ ਵੰਡ ਕੇ ਆਵਾਂਗੇ। ਇੱਧਰ ਗੁਰਦਾਸਪੁਰ ਹੈ, ਅੰਮ੍ਰਿਤਸਰ, ਤਰਨਤਾਰਨ ਦੇ ਵਿੱਚ ਉਧਰ ਵੀ ਜਥੇਬੰਦੀ ਦੇ ਵੱਲੋਂ ਤਿੰਨ ਕਿਸ਼ਤਾਂ ਜਿਹੜੀਆਂ ਕਣਕ ਦੀਆਂ ਵੰਡੀਆਂ ਗਈਆਂ। ਉਧਰ ਵੀ ਲੀੜਾ ਕੱਪੜਾ, ਤੂੜੀ ਤੰਦ, ਹੋਰ ਸਾਰੀ ਮਦਦ ਹੈ ਜਿਹੜੀ ਉਹ ਹੜ੍ਹ ਪੀੜਤ ਲੋਕਾਂ ਦੀ ਜਥੇਬੰਦੀ ਦੇ ਵੱਲੋਂ ਲੋਕਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਪਿੰਡਾਂ ਵਾਲੇ ਲੋਕਾਂ ਨੇ ਬਹੁਤ ਵੱਡੀ ਪੱਧਰ ਤੇ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਦੇ ਲਈ ਸਾਨੂੰ ਬਹੁਤ ਵੱਡੀ ਪੱਧਰ ਤੇ ਸਹਿਯੋਗ ਦਿੱਤਾ ਹੈ। ਅਸੀਂ ਧੰਨਵਾਦੀ ਹਾਂ ਸਾਡੇ ਉਹਨਾਂ ਪਿੰਡਾਂ ਦੇ ਲੋਕਾਂ ਦੇ, ਜਿਨ੍ਹਾਂ ਨੇ ਬਹੁਤ ਵੱਡੀ ਪੱਧਰ ਤੇ ਸਾਨੂੰ ਮਤਲਬ ਕਣਕ ਵੀ ਦਿੱਤੀ ਹੈ, ਸਾਨੂੰ ਲੀੜਾ ਕੱਪੜਾ ਵੀ ਦਿੱਤਾ ਹੈ, ਸਾਨੂੰ ਪੈਸਾ ਵੀ ਦਿੱਤਾ ਹੈ। ਇਸ ਕਰਕੇ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਇਹਦੂੰ ਅਗਲੀ ਗੱਲ ਹੈ ਕਿ ਜਿਹੜੀ ਟਰੈਕਟਰ ਅਸੀਂ ਲੈ ਕੇ ਜਾਣੇ ਆ ਉਹਨਾਂ ਦੀਆਂ ਜ਼ਮੀਨਾਂ ਸੰਵਾਰਨ ਵਾਸਤੇ, ਜਿਹੜੀਆਂ ਜ਼ਮੀਨਾਂ ਦੇ ਵਿੱਚ 4-4, 5-5 ਫੁੱਟ ਗਾਰ ਚੜ੍ਹ ਗਈ, ਉਹਨਾਂ ਦੀਆਂ ਜ਼ਮੀਨਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਵਾਰਨੀਆਂ ਹੈ। ਉਹਦੇ ਵਾਸਤੇ ਪੈਸੇ ਟਕੇ ਦੀ ਬਹੁਤ ਵੱਡੀ ਪੱਧਰ ਤੇ ਲੋੜ ਪੈਣੀ ਹੈ। ਉਹਦੇ ਵਾਸਤੇ ਵੀ ਅਸੀਂ ਲੋਕਾਂ ਤੋਂ ਵੀ ਮੰਗ ਕਰਦੇ ਹਾਂ। ਸਾਡੇ ਜਿਹੜੇ NRI ਵੀਰ ਬਾਹਰਲੇ ਮੁਲਕਾਂ ਦੇ ਵਿੱਚ ਰਹਿੰਦੇ ਹੈ, ਉਹਨਾਂ NRI ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਅਸੀਂ ਕਿ ਵੱਧ ਤੋਂ ਵੱਧ ਜਿਹੜੀ ਮਦਦ ਹੈ ਜਿਹੜੀ ਉਹ ਕੀਤੀ ਜਾਵੇ।
ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਮੇਜਰ ਸਿੰਘ ਗੋਬਿੰਦਪੁਰਾ, ਮੈਂ ਬਲਾਕ ਦਾ BKU Ugrahan ਦਾ ਪ੍ਰਧਾਨ ਹਾਂ। ਜੋ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕੰਨੀਓਂ, ਸੂਬਾ ਕੰਨੀਓਂ ਸਾਡੀ ਡਿਊਟੀ ਲੱਗੀ ਆ, ਉਹ ਪਹਿਲਾਂ ਅਸੀਂ ਫਾਜ਼ਿਲਕੇ ਜ਼ਿਲ੍ਹੇ ਦੇ ਵਿੱਚ ਕਣਕ ਹੈ ਜਿਹੜੀ ਸੀ ਵੰਡ ਕੇ ਆਏ ਆ। 1400 ਮਣ ਪੱਕੀ ਕਣਕ ਸਾਡੀ ਬੁਢਲਾਡਾ ਬਲਾਕ ਦੇ ਵਿੱਚੋਂ ਹੋਈ ਹੈ ਕੱਲੀ ਚੋਂ, ਜਿਹੜੀ ਅਸੀਂ ਫਾਜ਼ਿਲਕਾ ਦੇ ਵਿੱਚ ਘਰ ਘਰ ਜਾ ਕੇ ਉਹ ਕਣਕ ਵੰਡੀ ਹੈ। ਉਹ ਇਹੋ ਜਿਹਾ ਘਰ ਵੀ ਨਹੀਂ ਹੈਗਾ ਫਾਜ਼ਿਲਕੇ ਜਿਹੜੇ ਪਿੰਡਾਂ 'ਚ ਡਿਊਟੀ ਲੱਗੀ ਸੀ ਵੀ ਕੋਈ ਘਰ ਰਹਿ ਗਿਆ ਹੋਵੇ। ਪੰਜ ਪੰਜ ਛੇ ਛੇ ਗੱਟੇ ਕਣਕ ਦੇ ਦੇ ਕੇ ਆਏ ਆ। ਉਹਨਾਂ ਵਾਸਤੇ ਅੱਜ ਜਿਹੜੀ ਤੂੜੀ ਹੈ, ਅਸੀਂ 20 ਟਰਾਲੀਆਂ ਤੂੜੀ ਦੀਆਂ ਭਰ ਰਹੇ ਹੈਗੇ। ਪਿੰਡਾਂ ਦੇ ਵਿੱਚ ਜਿਹੜੀ ਇਕੱਠੀ ਕਰੀ ਹੋਈ ਤੂੜੀ ਹੈ, ਇਸੇ ਲੋਟੀ ਤੇ ਜਿਹੜੇ ਲੋੜਵੰਦ ਨੇ ਹੜ੍ਹਾਂ ਨਾਲ ਪੀੜਤ, ਉੱਥੇ ਘਰ ਘਰ ਇਸ ਕਰਕੇ ਟਰਾਲੀਆਂ ਕਰਾਈਆਂ ਨੇ ਵੀ ਕਿ ਸਾਡੇ ਭਰਾਵਾਂ ਨੂੰ, ਉਹਨਾਂ ਨੂੰ ਖਿਆਈ ਨਾ ਆਵੇ, ਅਸੀਂ ਪੰਜ ਚਾਰ ਘਰਾਂ ਦੇ ਮੂਹਰੇ ਜਾ ਕੇ ਟਰਾਲੀ ਹੈ ਜਿਹੜੀ ਤੂੜੀ ਦੀ ਉਹਨਾਂ ਨੂੰ ਘਰਾਂ ਦੇ ਵਿੱਚ ਲਾਹ ਦਈਏ। ਇਸੇ ਲੋਟੀ ਅਸੀਂ ਜਿਹੜਾ ਪਿੰਡਾਂ ਦੇ ਵਿੱਚ ਕੱਪੜਾ ਲੀੜਾ ਹੈ, ਖੇਸ ਆ, ਦਰੀਆਂ, ਰਜਾਈਆਂ ਨੇ, ਸ਼ੂਟ ਹੈ, ਸਭ ਕੱਪੜਾ ਲੀੜਾ ਇਕੱਠਾ ਕਰਿਆ ਪਿਆ। 5 ਤਰੀਕ ਨੂੰ ਵੱਡਾ ਗੱਡੀਆਂ ਦੇ ਵਿੱਚ ਲੈ ਕੇ ਕੱਪੜਾ ਲੀੜਾ ਅਸੀਂ ਲੈ ਕੇ ਜਾਵਾਂਗੇ, ਨਾਲ ਸਾਡੀਆਂ ਭੈਣਾਂ ਨੂੰ, ਔਰਤਾਂ ਨੂੰ ਲੈ ਕੇ ਜਾਵਾਂਗੇ। ਉਹ ਕੱਪੜਾ ਲੀੜਾ ਦੇਖ ਕੇ ਘਰ ਘਰ ਜਿਹੜਾ ਵੰਡਣਾ ਹੈ, ਉੱਥੇ ਉਸੇ ਲੋਟੀ ਕੱਪੜਾ ਲੀੜਾ ਵੰਡਾਂਗੇ। ਉਸ ਤੋਂ ਬਾਅਦ ਦੇ ਵਿੱਚ ਅਸੀਂ 200 ਟਰੈਕਟਰ ਜ਼ਿਲ੍ਹੇ ਦੇ ਵਿੱਚੋਂ ਲੈ ਕੇ ਜਾਣਾ। ਇਸ ਸਾਨੂੰ 100 ਟਰੈਕਟਰ ਜਿਹੜਾ ਬੁਢਲਾਡਾ ਬਲਾਕ ਨੂੰ ਲੱਗਿਆ ਹੋਇਆ, ਉਹ 100 ਬੁਢਲਾਡਾ ਬਲਾਕ ਨੂੰ ਇਸ ਕਰਕੇ ਲੱਗਿਆ, ਇਹ ਬਲਾਕ ਵੱਡੀ ਹੈ। ਉਹ ਟਰੈਕਟਰ ਵੀ ਅਸੀਂ ਲੋਕਾਂ ਦੀਆਂ ਖੇਤੀ ਠੀਕ ਕਰਨ ਵਾਸਤੇ, ਜ਼ਮੀਨ ਠੀਕ ਕਰਨ ਵਾਸਤੇ ਭੇਜਾਂਗੇ।
ਕੱਲ੍ਹ ਨੂੰ ਕਿੰਨੇ ਟਰੈਕਟਰ ਰਵਾਨਾ ਹੋ ਰਹੇ ਆ ਜੀ mansa ਤੋਂ?
ਕੱਲ੍ਹ ਨੂੰ mansa ਜ਼ਿਲ੍ਹੇ ਦੇ ਵਿੱਚੋਂ ਜਿਹੜੇ ਬਲਾਕਾਂ ਦੇ ਵਿੱਚੋਂ ਟਰੈਕਟਰ ਜਾ ਰਹੇ ਨੇ, ਮੇਰੇ ਹਿਸਾਬ ਦੇ ਵਿੱਚ ਵੀ ਟਰੈਕਟਰ 100 ਕੁ ਟਰੈਕਟਰ ਹੈ ਜਿਹੜਾ ਉਹ ਜਾਊਗਾ ਜ਼ਿਲ੍ਹੇ ਚੋਂ ਤੂੜੀ ਲੈ ਕੇ। ਕਿਉਂ ਹੈ 20 ਟਰੈਕਟਰ ਤਾਂ ਅਸੀਂ ਬੁਢਲਾਡਾ ਬਲਾਕ ਚੋਂ ਭੇਜ ਰਹੇ ਹਾਂ, ਇਸ ਲੋਟੀ ਜਾ ਰਹੇ ਨੇ। ਸਰਦੂਲਗੜ੍ਹ ਦੇ ਵਿੱਚੋਂ ਇੱਕ ਭੂੰਗ ਪਹਿਲਾਂ ਭੇਜਿਆ ਗਿਆ ਸੀ ਤੂੜੀ ਦਾ ਜ਼ਿਲ੍ਹੇ ਚੋਂ, mansa ਚੋਂ ਇੱਕੋ ਭੂੰਗ ਉੱਥੇ ਅੱਜ ਵੀ ਭਰੀ ਜਾਂਦੇ ਨੇ। ਜਿਵੇਂ ਟਰੈਕਟਰਾਂ ਦੀ ਡਿਊਟੀ ਲੱਗੀ ਹੈ, ਟਰੈਕਟਰ ਜਾਣਗੇ, ਜਿਹੜੀ ਬਲਾਕ ਨੂੰ ਭੂੰਗ ਕਹਿਤਾ ਉਹ ਭੂੰਗ ਜਾਊਗਾ।